ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾਉਂਦੇ ਹਾਂ ਜੀ ਸ਼ਿਮਲਾ ਮਿਰਚ ਦੀ ਸਬਜ਼ੀ। ਇਹ ਆਪਾਂ ਲੋਂਡਾ ਰੱਖ ਲਿਆ ਗੈਸ ਤੇ, ਇਹ ਪਾਇਆ ਜੀ ਤੇਲ। ਇਹ ਪਿਆਜ਼ ਆਪਾਂ ਕੱਟ ਲਏ ਜੀ, ਇਹ ਲੰਬੇ ਲੰਬੇ ਹੀ ਕੱਟੇ ਨੇ, ਜ਼ਿਆਦਾ ਛੋਟੇ ਨਹੀਂ ਕਰੇ। ਇਹ ਟਮਾਟਰ ਧੋ ਕੇ ਰੱਖੇ ਨੇ, ਆਪਾਂ ਫਿਰ ਕੱਟਦੇ ਹਾਂ ਨਾਲ। ਇਹ ਆਲੂ ਕੱਟ ਕੇ ਧੋ ਕੇ ਰੱਖ ਲਏ ਨੇ। ਇਹ ਆਪਾਂ ਮਿਰਚਾਂ ਚੰਗੀ ਤਰ੍ਹਾਂ ਧੋ ਕੇ ਕੱਟ ਕੇ ਰੱਖ ਲਈਆਂ ਨੇ। ਆਪਾਂ ਇਹਨਾਂ ਨੂੰ ਬਣਾਉਂਦੇ ਆ ਜੀ ਤੇਲ 'ਚ। ਤੇਲ 'ਚ ਜ਼ਿਆਦਾ ਸਵਾਦ ਬਣਦੀਆਂ ਨੇ ਇਹ। ਤੇਲ ਆਪਣਾ ਗਰਮ ਹੋ ਗਿਆ ਜੀ, ਜੀਰਾ ਪਾ ਦਾਂਗੇ ਇਹਦੇ ਵਿੱਚ। ਨਾਲ ਹੀ ਪਾ ਦਾਂਗੇ ਪਿਆਜ਼ ਆਪਾਂ। ਇਹਨਾਂ ਨੂੰ ਹਲਕੇ ਜਿਹੇ ਭੁੰਨਾਂਗੇ ਜੀ ਆਪਾਂ, ਜ਼ਿਆਦਾ ਨਹੀਂ ਭੁੰਨਦੇ। ਹੁਣ ਆਪਾਂ ਟਮਾਟਰ ਪਾ ਦਿੰਦੇ ਆ ਜੀ। ਥੋੜਾ ਜਿਹਾ ਇਹਨੂੰ ਵੀ ਸੇਕ ਲਵਾਵਾਂਗੇ ਆਪਾਂ। ਇੱਧਰ ਆਪਾਂ ਇਹ ਦੁੱਧ ਕੱਢ ਕੇ ਰੱਖਿਆ ਜੀ ਫਰਿੱਜ 'ਚੋਂ, ਇਹ ਤੋਂ ਮਲਾਈ ਲਾਹ ਕੇ ਇਹਨੂੰ ਉਬਾਲੀ ਦੇਵਾਂਗੇ। ਸਿੰਪਲ ਜਿਹੇ ਤਰੀਕੇ ਨਾਲ ਮੈਂ ਸਬਜ਼ੀ ਬਣਾਉਂਦੀ ਹਾਂ ਜੀ। ਜੇ ਤੁਸੀਂ ਕਿਸੇ ਹੋਰ ਤਰੀਕੇ ਨਾਲ ਬਣਾਉਂਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਲਾਈ ਆਪਾਂ ਉਤਾਰ ਲਈ ਹੈ ਜੀ। ਉਬਾਲੀ ਦੇਣ ਲਈ ਦੁੱਧ ਨੂੰ ਰੱਖ ਲਾਂਗੇ ਆਪਾਂ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦਾਂਗੇ ਜੀ। ਇਹ ਲੂਣ ਪਾਇਆ ਜੀ, ਅੱਧਾ ਚਮਚਾ ਪਾਇਆ ਹਲਦੀ ਦਾ, ਅੱਧਾ ਹੀ ਚਮਚਾ ਪਾਇਆ ਜੀ ਲਾਲ ਮਿਰਚਾਂ, ਗਰਮ ਮਸਾਲਾ। ਥੋੜ੍ਹਾ ਜਿਹਾ ਪਾ ਦਾਂਗੇ ਇਹਦੇ ਵਿੱਚ ਪਾਣੀ ਤਾਂ ਕਿ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਹੁਣ ਇਹਦੇ ਵਿੱਚ ਆਪਾਂ ਆਲੂ ਪਾ ਦਾਂਗੇ ਜੀ ਪਹਿਲਾਂ। ਜਦੋਂ ਅੱਧ ਰਿੱਝੇ ਜਿਹੇ ਹੋ ਗਏ ਜੀ ਆਲੂ, ਸ਼ਿਮਲਾ ਮਿਰਚ ਬਾਅਦ ਚ ਪਾਵਾਂਗੇ।
ਗੈਸ ਹੁਣ ਆਪਾਂ ਮੀਡੀਅਮ ਤੇ ਕਰ ਦਾਂਗੇ ਜੀ। ਥੋੜਾ ਜਿਹਾ ਪਾਣੀ ਆਪਾਂ ਇੱਥੇ ਹੋਰ ਪਾ ਲਾਂਗੇ ਤਾਂ ਕਿ ਆਲੂ ਚੰਗੀ ਤਰ੍ਹਾਂ ਪੱਕ ਜਾਣ। ਢੱਕ ਦਾਂਗੇ ਜੀ ਹੁਣ ਇਹਨੂੰ ਆਪਾਂ। ਹਿਲਾ ਲੈਂਦੇ ਆ ਜੀ ਆਪਾਂ ਇਹਨਾਂ ਨੂੰ। ਸੌਫਟ ਹੋ ਗਏ ਜੀ ਆਲੂ। ਹੁਣ ਆਪਾਂ ਮਿਰਚਾਂ ਪਾ ਦਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਢੱਕ ਕੇ ਆਪਾਂ ਫੇਰ ਪਕਾ ਲਾਂਗੇ ਇਹਨੂੰ। ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਣਾਉਂਦੇ ਆ ਜੀ, ਬਿਲਕੁਲ ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਆਪਾਂ। ਸਬਜ਼ੀ ਆਪਣੀ ਬਣ ਗਈ ਜੀ। ਦੋ ਵਾਰੀ ਆਪਾਂ ਹਿਲਾਤੀ ਸੀ ਵਿੱਚ ਦੀ। ਹੁਣ ਗੈਸ ਕਰ ਦਾਂਗੇ ਬੰਦ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ। ਇਹ ਗੈਸ ਕਰਤਾ ਬੰਦ ਆਪਾਂ। ਇੱਧਰ ਦੁੱਧ ਨੂੰ ਉਬਾਲੀ ਵੀ ਆ ਗਈ ਹੈ। ਇਹ ਜਾਲੀ ਦੇ ਕੇ ਆਪਾਂ ਬੈਲ ਰੱਖ ਕੇ ਢੱਕਤਾ, ਇਹਦੇ ਮਲਾਈ ਆ ਜੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।